ਮੈਂ ਕਹਿਣਾ ਕੰਬਲ ਨਹੀਂ ਚੁੱਕਿਆ ਹੂੰ।
ਤੁਹਾਡਾ ਸਹਿਯੋਗ ਅਸੀਂ ਦੇਖ ਰਹੇ ਹਾਂ ਫਿਰੋਜ਼ ਫ਼ਰੀਦਕੋਟ ਦੇ ਵਿੱਚ ਬਹੁਤ ਵਧੀਆ ਮਿਲ ਰਿਹਾ ਵਾ, ਤਾਂ ਤੁਸੀਂ ਦੇਖਿਓ ਮਤਲਬ ਕਿ ਉਹਦੇ ਨਾਲ ਆਪਣੇ ਪਰਿਵਾਰ, ਆਪਣੇ ਬੱਚੇ ਕਿੰਨੇ ਜ਼ਿੰਦਗੀ ਸਹੀ ਰਹਿੰਦੇ ਤਾਂ।
ਠੀਕ ਆ ਜੀ, ਠੀਕ ਆ, ਠੀਕ। ਉਹਨਾਂ ਦੀ ਜ਼ਿੰਦਗੀ ਸੁਧਰ ਜੂਗੀ ਜੀ, ਨਸ਼ੇ ਵਾਲੇ ਬਣ ਜਾਣਗੇ।
ਹਾਂਜੀ ਹਾਂਜੀ ਹਾਂ, ਤੇ ਕੋਈ ਕੋਈ ਇਮੀਡੀਏਟ ਪੁਲਿਸ ਵੱਲੋਂ ਕੋਈ ਤੁਹਾਨੂੰ ਲੱਗਦਾ ਕੋਈ ਕੈਸਲ ਅੱਗੇ ਨਾਲੋਂ ਐਕਟਿਵ ਹੋਈ ਆ, ਕੰਮ ਕਰ ਰਹੇ ਆ ਸਾਡੇ ਸਾਡੀ ਪੀਸੀਆਰ?
ਠੀਕ ਆ ਜੀ, ਬਹੁਤ ਬਹੁਤ ਠੀਕ ਆ ਜੀ। ਹਾਂ ਹਾਂ, ਫਿਰ ਅਸੀਂ ਜੀ ਸ਼ਿਕਾਇਤ ਕਰਦੇ ਨਹੀਂ, ਠੀਕ ਆ ਜੀ, ਬਹੁਤ ਬਹੁਤ।
ਠੀਕ ਹੈ ਜੀ, ਤੁਸੀਂ ਸੰਤੁਸ਼ਟ ਆ ਫ਼ਰੀਦਕੋਟ ਪੁਲਿਸ ਦੀ ਕਾਰਗੁਜ਼ਾਰੀ ਤੋਂ ਸਾਰਾ, ਹੈ ਨਾ ਜੀ?
ਹਾਂਜੀ ਸਰ, ਬਹੁਤ, ਹਾਂਜੀ ਸਰ, ਸਾਰੇ ਸਰ, ਵਧੀਆ ਸਰ, ਮਿਹਰਬਾਨੀ ਸਰ,
ਚਲੋ ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਜੀ ਮਿਹਰਬਾਨੀ ਤੁਹਾਡਾ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ
ਧੰਨਵਾਦ ਜੀ ਤੁਹਾਡਾ ਸਰ।
ਜੀ, Thank you.
ਤੁਹਾਡਾ।
ਜਿਵੇਂ ਤੁਸੀਂ ਜਾਣਦੇ ਹੋ, ਸੀਐਮ ਭਗਵੰਤ ਮਾਨ ਦੇ ਅਕੋਰਡਿੰਗ ਜੋ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਦੀ ਮੁਹਿੰਮ ਨੂੰ ਲੈ ਕੇ, ਡੇ ਬਾਈ ਡੇ ਡਿਸਟ੍ਰਿਕਟ ਫ਼ਰੀਦਕੋਟ ਦੀ ਪੁਲਿਸ ਪ੍ਰਸ਼ਾਸਨ ਬਹੁਤ ਹੀ ਸਕਸੈਸ, ਸਫਲਤਾ ਹਾਸਲ ਕੀਤੀ ਜਾ ਰਹੀ ਹੈ। ਅੱਜ ਵੀ ਬਾਜ਼ੀਗਰ ਬਸਤੀ ਵਿੱਚ ਕਾਸੋ ਮਿਸ਼ਨ ਚਲਾਇਆ ਜਾ ਰਿਹਾ ਹੈ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਐਸਪੀ ਮਨਵਿੰਦਰ ਸਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਅੱਜ ਜੋ ਮਿਸ਼ਨ ਚਲਾਇਆ ਗਿਆ ਕਾਸੋ ਮਿਸ਼ਨ ਦੇ ਅਕੋਰਡਿੰਗ ਬਾਜ਼ੀਗਰ ਬਸਤੀ 'ਚ ਕੁਝ ਅਵੇਲੇਬਲ ਚੀਜ਼ਾਂ ਹੋਈਆਂ ਜਾਂ ਫਿਰ ਸ਼ੱਕ ਦੇ ਦਾਇਰੇ ਜਾਂ ਕੰਪਲੇਂਟਸ ਲੋਕਾਂ ਦੀਆਂ ਆਈਆਂ, ਉਹਦੇ ਜ਼ਰੀਏ ਕਾਸੋ ਮਿਸ਼ਨ ਚਲਾਇਆ ਗਿਆ?
ਮੈਡਮ ਵੱਲੋਂ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਜਿਹੜੇ ਹੈਗੇ ਸਾਡੀ ਫ਼ਰੀਦਕੋਟ ਦੀ ਟੀਮ ਜਿਹੜੀ ਹੈਗੀ ਬਹੁਤ ਅੱਛਾ ਕੰਮ ਕਰ ਰਹੀ ਆ। ਦੇ ਦੌਰਾਨ ਜਿਹੜੇ ਪਿਛਲੇ ਦੌਰਾਨ ਕਾਫੀ ਜਿਹੜੇ ਹੈਗੇ ਆ ਸਮਗਲਰ ਨਸ਼ੇ ਦੇ ਜਿਹੜੇ ਉਹ ਫੜ ਕੇ ਅੰਦਰ ਦਿੱਤੇ ਹੈਗੇ ਆ, ਔਰ ਉਹਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਕੋਈ ਜਿਹੜੀ ਹੈਲਪਲਾਈਨ ਚੱਲਦੀ ਆ ਜਿਹੜੀ ਸੇਫ ਪੰਜਾਬ ਦੀ, ਉਸ 'ਤੇ ਵੀ ਜਿਹੜਾ ਕੋਈ ਪਬਲਿਕ ਦੀ ਟਿਪਸ ਆਉਂਦੀਆਂ ਵਾ ਤਾਂ ਉਹਦੇ 'ਤੇ ਵੀ ਕਾਫੀ ਜਿਹੜੇ ਹੈਗੇ ਮੁਕੱਦਮੇ ਫ਼ਰੀਦਕੋਟ ਪੁਲਿਸ ਨੇ ਦਰਜ ਕਰਕੇ ਜਿਹੜੇ ਹੈਗੇ ਆ ਦੋਸ਼ੀਆਂ ਨੂੰ ਅੰਦਰ ਦਿੱਤਾ। ਔਰ ਜਿਹੜਾ ਇਹ ਹੈਗਾ ਕੈਸੋ ਜਿਹੜਾ ਆਪਰੇਸ਼ਨ ਸਾਡਾ ਅੱਜ ਫ਼ਰੀਦਕੋਟ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ, ਕੋਟਕਪੂਰਾ, ਜੈਤੋ ਸਾਈਡ ਔਰ ਸ਼ਹਿਰ ਦੇ ਵਿੱਚ ਫ਼ਰੀਦਕੋਟ ਚੱਲ ਰਿਹਾ ਹੈਗਾ। ਇਹਦੀ ਜਿਹੜੀ ਹੁਣ ਇਸ ਵੇਲੇ ਆਇਡੈਂਟੀਫਾਈ ਕਰਕੇ ਜਿਹੜੇ ਛੋਟੇ ਮੋਟੇ ਲੈਵਲ 'ਤੇ ਰਹਿ ਗਏ ਆ ਸਮਗਲਰ, ਉਹਨਾਂ ਦੀ ਕੋਰਡਨ ਕਰਕੇ ਉਹਨਾਂ ਦੇ ਘਰਾਂ ਦੀ ਸਰਚ, ਉਹਨਾਂ ਦੀ ਹਵੇਲੀਆਂ ਦੀ, ਦੁਕਾਨਾਂ ਦੀ ਸਰਚ ਚੱਲ ਰਹੀ ਆ।
ਜੀ ਸਰ।
ਜਦੋਂ ਸਰਚ ਖਤਮ ਹੋ ਜੂਗੀ, ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕੀ ਕੀ ਰਿਕਵਰ ਤੇ ਕੀ ਰਿਕਵਰ।
ਸਰ, ਦੂਸਰਾ ਆਪਸ਼ਨ ਆ ਰਿਹਾ, ਜੇ ਦੇਖਿਆ ਜਾਵੇ ਤਾਂ ਬਾਜ਼ੀਗਰ ਬਸਤੀ ਤੋਂ ਇਲਾਵਾ ਬਲਵੀਰ ਬਸਤੀ, ਅ, ਉੱਥੋਂ ਦੇ ਲੋਕਾਂ ਦੇ ਵੀ ਕਹਿਣਾ ਹੈ ਕਿ ਕਾਫੀ ਪਰੇਸ਼ਾਨੀਆਂ ਨਾਲ ਉਹ ਜੂਝ ਰਹੇ ਹਨ, ਕਿ ਉੱਥੇ ਵੀ ਆਪਰੇਸ਼ਨ ਚਲਾਇਆ ਜਾਏਗਾ ਸਰ?
ਬਿਲਕੁਲ ਜੀ, ਬਲਬੀਰ ਬਸਤੀ ਔਰ ਉਸ ਤੋਂ ਇਲਾਵਾ ਵੀ ਕੋਈ ਜਿਹੜੀਆਂ ਹੋਰ ਸ਼ਹਿਰ ਦੀਆਂ ਬਸਤੀਆਂ ਹੈਗੀਆਂ, ਉੱਥੇ ਵੀ ਅਸੀਂ ਟਾਈਮ ਟੂ ਟਾਈਮ ਕਰ ਰਹੇ ਹਾਂ। ਔਰ ਉਸ ਤੋਂ ਬਾਅਦ ਨੈਕਸਟ ਜਿਹੜੇ ਹੈਗੇ ਆ, ਕਿਉਂਕਿ ਅਸੀਂ ਐਡਵਾਂਸ ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਡਾ ਕੀ ਪਲਾਨ ਹੈਗਾ, ਪਰ ਸਾਡਾ ਪੂਰਾ ਹੈਗਾ, ਅਸੀਂ ਦਿਨ ਰਾਤ ਕਰਕੇ ਮਿਹਨਤ ਕਰਕੇ ਅਸੀਂ ਜਿਹੜਾ ਨਸ਼ਾ ਹੈਗਾ ਉਹਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ।
Thank you sir. ਸਾਡੇ ਨਾਲ ਡੀਐਸਪੀ ਵੀ ਹਨ। ਸਰ, ਸਤਿ ਸ਼੍ਰੀ ਅਕਾਲ। ਸਰ, ਤੁਹਾਡਾ ਕੀ ਕਹਿਣਾ ਹੈ ਸਰ, ਜੋ ਨਸ਼ੇ ਨੂੰ ਲੈ ਕੇ ਮੁਹਿੰਮ ਚਲਾਈ ਜਾ ਰਹੀ ਹੈ, ਜੋ ਪੇਸ਼ੈਂਟਸ ਹਨ ਉਹਨਾਂ ਦਾ ਮਤਲਬ ਕਿ ਕੁਝ ਹੱਲ ਕੀਤਾ ਜਾ ਰਿਹਾ ਹੈ, ਜੋ ਨਸ਼ੇ ਦੇ ਆਦੀ ਹੋ ਚੁੱਕੇ ਹਨ ਉਹਨਾਂ ਲਈ ਤੁਹਾਡਾ ਕੀ ਕਹਿਣਾ ਹੈ?
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਆਰੰਭਿਆ ਹੋਇਆ ਆਪਰੇਸ਼ਨ, ਇਸ ਦੇ ਵਿੱਚ ਜਿੰਨੇ ਵੀ ਜਿਹੜੇ ਨਸ਼ੇ ਦੇ ਐਡਿਕਟਡ ਹੋ ਚੁੱਕੇ ਨੇ, ਅਸੀਂ ਉਹਨਾਂ ਨੂੰ ਅ, ਘਰਾਂ 'ਚ ਜਾਂਦੇ ਹਾਂ, ਘਰਾਂ ਵਾਲਿਆਂ ਦੀ ਸਹਿਮਤੀ ਨਾਲ ਜਾ ਕੇ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਲੈ ਕੇ ਜਾਂਦੇ ਹਾਂ ਅਤੇ ਉੱਥੇ ਇਹਨਾਂ ਨੂੰ ਅ, ਜਿਹੜਾ ਨਸ਼ਾ ਮੁਕਤੀ ਵਾਸਤੇ ਦਾਖਲ ਕਰਾਉਂਦੇ ਹਾਂ। ਤੇ ਇਸ ਟਾਈਮ ਸਾਡੇ ਅ, ਅ, ਗੁਰੂ ਮੈਡੀਕਲ ਕਾਲਜ 'ਚ ਅਤੇ ਸਿਵਲ ਹਸਪਤਾਲ ਦੇ ਵਿੱਚ ਅ, ਤੁਸੀਂ ਦੇਖੋਗੇ ਅਸੀਂ ਕੋਈ ਸੱਤ ਦੇ ਕਰੀਬ ਅ, ਗੁਰੂ ਮੈਡੀਕਲ ਕਾਲਜ 'ਚ ਅਤੇ ਪੱਚੀ ਤੀਹ ਦੇ ਕਰੀਬ ਜਿਹੜੇ ਅ, ਸਿਵਲ ਹਸਪੀਟਲ ਜਿਹੜੇ ਨਸ਼ਾ ਛੱਡਣ ਵਾਸਤੇ ਜਿਹੜੇ ਅਸੀਂ ਲੈ ਕੇ ਗਏ ਹਾਂ, ਉੱਥੇ ਦਾਖਲ ਨੇ ਅਤੇ ਉਹਦਾ ਅ, ਨਸ਼ਾ ਛੱਡ ਰਹੇ ਨੇ। ਅਤੇ ਅਸੀਂ ਅ, ਸਾਨੂੰ ਜਿੱਥੇ ਵੀ ਕੋਈ ਕੰਪਲੇਂਟ ਆਉਂਦੀ ਹੈ ਤੇ ਅਸੀਂ ਉੱਥੇ ਅ, ਪਹੁੰਚਦੇ ਹਾਂ ਅਤੇ ਇਹਨਾਂ ਨੂੰ ਅਸੀਂ ਅ, ਜਿਹੜੇ ਤਾਂ ਸਾਨੂੰ ਨਸ਼ਾ ਵੇਚਣ ਵਾਲੇ ਨੇ ਉਹਨਾਂ ਨੂੰ ਅਸੀਂ ਜੇਲ੍ਹਾਂ 'ਚ ਭੇਜ ਰਹੇ ਹਾਂ ਅਤੇ ਜਿਹੜਾ ਨਸ਼ਾ ਛੱਡਣਾ ਚਾਹੁੰਦੇ ਅਸੀਂ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਾਉਂਦੇ।
ਸਰ, ਇੱਕ ਆਮ ਪਬਲਿਕ ਦੀ ਇਹ ਸ਼ਿਕਾਇਤ ਆ ਰਹੀ ਹੈ ਸਰ, ਯੁੱਧ ਨਸ਼ੇ ਨੂੰ ਲੈ ਕੇ ਮੁਹਿੰਮ ਤਾਂ ਬਹੁਤ ਅੱਛੀ ਚਲਾਈ ਜਾ ਰਹੀ ਹੈ, ਪਰ ਉਹ ਕਹਿ ਰਹੇ ਸਿਵਲ ਸਰਜਨ ਵਾਲੇ ਚਾਰ ਦਿਨ ਬਾਅਦ ਹੀ ਕਹਿੰਦੇ ਪੇਸ਼ੈਂਟ ਲੈ ਜਾਣ ਅਤੇ ਮੈਡੀਕਲਸ ਵਾਲੇ ਕਹਿ ਰਹੇ ਹਨ ਸੱਤ ਦਿਨ ਬਾਅਦ ਪੇਸ਼ੈਂਟ। ਕੀ ਇੰਨੇ ਦਿਨਾਂ ਵਿੱਚ ਬੱਚਾ ਨਸ਼ਾ ਛੱਡ ਦੂਗਾ ਕੋਈ ਪੇਸ਼ੈਂਟ? ਸਰ, ਇਹਦੇ ਬਾਰੇ ਦੱਸੋ ਪਲੀਜ਼।
ਅ, ਨਹੀਂ, ਅ, ਸਾਡੇ ਇਹ ਜਿਹੜਾ ਕੁਝ ਮੈਡੀਕਲ ਦਾ ਜਿਹੜਾ ਇਸ਼ੂ ਹੈ ਜਾਂ ਜਾਂ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਕੋਈ ਇਹਨਾਂ ਨੂੰ ਜਿੰਨਾ ਟਰੀਟਮੈਂਟ ਚਾਹੀਦਾ ਉਹਨਾਂ ਟਰੀਟਮੈਂਟ ਦੇ ਦਿੱਤਾ ਗਿਆ ਹੈ ਜਾਂ ਉਹਨਾਂ ਨੂੰ ਅੱਗੇ ਕੋਈ ਅ, ਸਲਾਹ ਦਿੱਤੀ ਜਾਂਦੀ, ਉਸ ਤਰ੍ਹਾਂ ਉਹ ਹੋ ਸਕਦਾ ਵੀ ਉਹਨਾਂ ਨੂੰ ਫ੍ਰੀ ਕਰਦੇ ਹੋਣ, ਕਿਉਂਕਿ ਅ, ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵਰਕ ਹੈ ਉਹ ਸਾਡਾ ਕੰਮ ਹੈ ਉੱਥੇ ਉਹਨਾਂ ਨੂੰ ਐਡਮਿਟ ਕਰਾਉਣਾ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਨੇ ਸਿਵਲ ਹਸਪੀਟਲ ਜਾਂ ਮੈਡੀਕਲ ਸਹੂਲਤਾਂ ਦੇ ਕੇ ਉਹਨਾਂ ਨੂੰ ਹੋ ਸਕਦਾ ਬਈ ਜਿੰਨਾ ਕੁ ਉਹਨਾਂ ਨੂੰ ਟਰੀਟਮੈਂਟ ਦੀ ਜ਼ਰੂਰਤ ਹੋਏ ਉਨਾ ਹੀ ਦਿੱਤਾ ਜਾਂਦਾ ਹੋਵੇ ਅਤੇ ਅੱਗੇ ਉਹਨਾਂ ਦੇ ਪਰਿਵਾਰਾਂ ਨਾਲ ਜਾਂ ਅ, ਸਹਿਮਤੀ ਨਾਲ ਉਹ ਲੈ ਜਾਂਦੇ ਆ।
ਉਹਨਾਂ ਨੂੰ ਇਮੀਡੀਏਟ ਜਿਹੜੀ ਵੀ।
ਸਰ, ਕੱਲ੍ਹ ਐਮਐਲਏ ਵਿਧਾਇਕ ਆਪਣੇ ਜੋ ਹੈ ਉਹਨਾਂ ਨੇ ਬਿਆਨ ਕੀਤਾ ਸੀ ਕਿ ਪੁਨਰ ਅ, ਵਾਸ ਬਣਾਈ ਜਾ ਰਹੀ ਹੈ ਇਹਨਾਂ ਲਈ, ਪੇਸ਼ੈਂਟਸ ਲਈ। ਸਰ, ਉਹ ਜਨਤਾ ਜਾਣਨਾ ਚਾਹੁੰਦੀ ਹੈ ਕਿ ਉੱਥੇ ਮਤਲਬ ਕਿ ਪੇਸ਼ੈਂਟ ਨੂੰ ਐਡਮਿਟ ਕੀਤਾ ਜਾਏਗਾ ਜਾਂ ਨਹੀਂ?
ਦੇਖੋ, ਪੁਨਰਵਾਸ ਜਿਹੜਾ ਹੁੰਦਾ, ਪੁਨਰਵਾਸ ਆਪਾਂ ਸਾਰੇ ਸਮਝਦੇ ਹਾਂ ਵੀ ਉਹਨੂੰ ਦੁਬਾਰਾ ਆਪਾਂ ਜਿਹੜਾ ਇੱਕ ਕਿਸੇ ਬੱਚਾ ਕੋਈ ਗਲਤ ਦਲਦਲ ਦੇ ਵਿੱਚ ਫਸ ਚੁੱਕਿਆ ਨਸ਼ੇ ਦੇ ਇਸ ਕਾਲੇ ਦੌਰ ਦੇ ਵਿੱਚ, ਉਹਨੂੰ ਕੱਢ ਕੇ ਉਹਦਾ ਨਵਾਂ ਜੀਵਨ, ਉਹਦੇ ਪਰਿਵਾਰ ਨੂੰ ਉਹਦਾ ਨਵਾਂ ਜੀਵਨ ਦਿੱਤਾ ਜਾਵੇ। ਉਹਦੇ ਲਈ ਸਰਕਾਰ ਜਿਹੜੀ ਆ ਵਚਨਬੱਧ ਹੈਗੀ ਆ। ਸਰਕਾਰ ਜਿਹੜੀ ਆ ਉਹ ਪੂਰੀ ਕੋਸ਼ਿਸ਼ ਕਰ ਰਹੀ ਆ ਵੀ ਆਪਾਂ ਜਿਹੜਾ ਹੈਗਾ ਆਪਣੇ ਪੰਜਾਬ ਨੂੰ ਦੁਬਾਰਾ ਹੱਸਦਾ ਵਸਦਾ ਬਣਾਈਏ ਤੇ ਜਿਹੜੇ ਵੀ ਇੱਦਾਂ ਕੋਈ ਬੱਚੇ ਜਿਹੜੇ ਹੈਗੇ ਆ, ਉਹਨਾਂ ਦੀ ਦੁਬਾਰਾ ਜਿਹੜੀ ਜ਼ਿੰਦਗੀ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲੈ ਕੇ ਆਈਏ।
Thank you sir. ਜਿਵੇਂ ਕਿ ਐਸਪੀ ਸਰ, ਡੀਐਸਪੀ ਸਰ ਨੇ ਜਾਣਕਾਰੀ ਦਿੱਤੀ ਹੈ ਕਿ ਯੁੱਧ ਨਸ਼ੇ ਦੀ ਮੁਹਿੰਮ ਨੂੰ ਲੈ ਕੇ ਸੀਐਮ ਭਗਵੰਤ ਮਾਨ ਵੱਲੋਂ ਬਹੁਤ ਹੀ ਸੋਹਣਾ ਟੀਚਾ ਮਿੱਥਿਆ ਜਾ ਰਿਹਾ ਹੈ। ਦੇਖੋ, ਪੇਸ਼ੈਂਟਸ ਹਨ, ਉਹਨਾਂ ਨੂੰ ਬਕਾਇਦਾ ਐਡਮਿਟ ਕਰਾਇਆ ਜਾ ਰਿਹਾ ਹੈ ਤੇ ਜੋ ਬਣਦੀ ਕਾਰਵਾਈ ਹੈ, ਜੋ ਨਸ਼ਾ ਤਸਕਰ ਹਨ, ਜੋ ਨਸ਼ਾ ਵੇਚਦੇ ਹਨ, ਉਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਉਹਦੇ ਅਕੋਰਡਿੰਗ ਜੋ ਵੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਜੇਕਰ ਪੰਜਾਬ ਦੀ ਯੰਗੈਸਟ ਪੀੜ੍ਹੀ ਬਚਾਈ ਜਾ ਸਕਦੀ, ਪੰਜਾਬ ਵਿੱਚ ਸੀਐਮ ਭਗਵੰਤ ਮਾਨ ਦੇ ਦੁਆਰਾ ਇਹ ਬਹੁਤ ਸੋਹਣਾ ਟੀਚਾ ਮਿੱਥਿਆ ਜਾ ਰਿਹਾ ਹੈ। ਅੱਗੇ ਦੀ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।